チャ,ルドミシャルはやぶです ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਗੁਰੂ ਰੂਪੇਅਰੀ 사త్సੰਗ ਜੀਓ ਜੋ ਕਿ ਆਪ ਜੀਆਂ ਨੂੰ ਪਤਾ ਹੀ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਮੁਖ ਲਿਆਣੇ ਸਮੂਹ ਸੇਵਾਦਾਰਾਂ ਨੇ ਇਕੱਤਰ ਹੋ ਕਰਕੇ ਅੱਜ ਦੁੱਧ ਤੇ ਲੰਗਰ ਲਗਾਏ ਹਨ ਮਹਾਰਾਜ ਦੀ ਕਿਰਪਾ ਕਰ ਅਨੁਸਾਰ ਅਨੁਚੜੀ ਕਲਾ ਤੰਦਰੁਸਤੀਆਂ ਬਖਸ਼ਿਸ਼ ਕਰਨ ਆਪਣੇ ਗਰੋਹ ਕਰੰਗ ਸਿੱਧੀ ਜੀਵਨ ਨਾਮ ਦੀ ਦਾਤ ਚੜ੍ਹਦੀ ਕਲਾ ਬਖਸ਼ਿਸ਼ ਕਰਨ ਸਮੂਹ ਸਤਸ਼ੀਰ ਸੰਗਾਂ ਨੂੰ ਯਾਦ ਕਰਦੇ ਹੋਏ ਇਸੇ ਤਰ੍ਹਾਂ ਹੀ ਲੰਗਰ ਲੰਗਾਉਂਦੇ ਹਨ ਮਹਾਰਾਜੀ ਅੱਗੇ ਤੋਂ ਵੀ ਬੱਚਿਆਂ ਨੂੰ ਛਾਹ ਬਖਸ਼ਿਸ਼ ਕਰਨ ਇਸੇ ਤਰ੍ਹਾਂ ਹੀ ਲੰਗਰ ਲੰਗਾਉਂਦੇ ਰਹੇ ਤਾਂ ਸੰਗਤਾਂ ਸ਼ਕਤੀਆਂ ਨਿਹੰਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ